ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਸਰੋਂ ਦਾ ਸਾਗ। ਦੇਸੀ ਘਿਓ ਦੇ ਨਾਲ ਜਾਂ ਮੱਖਣੀ ਦੇ ਨਾਲ ਸਾਗ ਬਹੁਤ ਟੇਸਟੀ ਲੱਗਦਾ। ਤੇ ਚਲੋ ਜੀ ਫਿਰ ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ। ਆਪਾਂ ਗੰਦਲਾਂ ਵਾਲਾ ਸਰੋਂ ਦਾ ਸਾਗ ਬਣਾ ਕੇ ਅੱਜ ਤਿਆਰ ਕਰਾਂਗੇ। ਇਹ ਖੇਤ ਦੇ ਵਿੱਚੋਂ ਕੱਲ ਸ਼ਾਮ ਨੂੰ ਹੈ ਜਿਹੜਾ ਸਾਗ ਲੈ ਕੇ ਆਂਦਾ ਸੀਗਾ ਤੇ ਉਧਰ ਆਪਣੇ ਕੋਲੇ ਹੈਗੀ ਹੈ ਪਾਲਕ। ਇਹ ਆਪਾਂ ਤਿੰਨ ਘਰਾਂ ਲਈ ਸਰੋਂ ਦਾ ਸਾਗ ਬਣਾ ਰਹੇ ਸੀਗੇ ਤੇ ਆਪਣੇ ਕੋਲੇ ਇੱਧਰ ਜੀ ਮੇਥੇ ਤੇ ਧਨੀਆ ਵੀ ਹੈ। ਤੇ ਸਾਰਾ ਸਾਗ ਜੀ ਇੱਧਰ ਮੈਂ ਧੋ ਲਿਆ ਤੇ ਇੱਧਰ ਆਪਾਂ ਧਨੀਆ ਤੇ ਮੇਥੇ ਵੀ ਧੋ ਲਿਆ ਤੇ ਇੱਧਰ ਪਾਲਕ ਆਪਣੇ ਕੋਲੇ। ਤੇ ਹੁਣ ਆਪਾਂ ਇਹਨੂੰ ਚੀਰ ਲੈਂਦੇ ਆਂਗੇ। ਵੈਸੇ ਤਾਂ ਮਸ਼ੀਨ ਨਾਲ ਵੀ ਕਈ ਲੋਕ ਚੀਰ ਲੈਂਦੇ ਆ, ਕਈ ਦਾਤ ਨਾਲ ਚੀਰ ਲੈਂਦੇ ਆ, ਪਰ ਮੈਂ ਦਾਤ ਨਾਲ ਘੱਟ ਚੀਰਦੀ ਹੁੰਦੀ ਆ, ਇੰਨਾ ਮੈਨੂੰ ਚੀਰਨਾ ਆਉਂਦਾ ਨਹੀਂ ਦਾਤ ਨਾਲ, ਤੇ ਮੈਂ ਨਾ ਕਰਦ ਨਾਲ ਹੀ ਚੀਰਦੀ ਹੁੰਦੀ ਆ। ਮਸ਼ੀਨ ਨਾਲੋਂ ਜ਼ਿਆਦਾ ਵਧੀਆ ਰਹਿੰਦਾ ਹੈਗਾ। ਸੋ ਤੁਹਾਨੂੰ ਜਿਵੇਂ ਵੀ ਵਧੀਆ ਲੱਗਦਾ ਹੈ ਨਾ, ਤੁਸੀਂ ਉਵੇਂ ਚੀਰ ਸਕਦੇ ਹੋ। ਤੇ ਚਲੋ ਜੀ ਫਿਰ ਆਪਾਂ ਇਹਨੂੰ ਚੀਰਨਾ ਜਿਹੜਾ ਯਾਨੀ ਕਿ ਕੱਟਣਾ ਸਟਾਰਟ ਕਰਦੇ ਹਾਂ। ਕਈ ਲੋਕ ਚੀਰਨਾ ਕਹਿ ਦਿੰਦੇ ਆ, ਕਈ ਲੋਕ ਕੱਟਣਾ ਕਹਿ ਦਿੰਦੇ ਆ। ਵੈਸੇ ਸਾਡੇ ਏਰੀਏ ਦੇ ਵਿੱਚ ਇੱਧਰ ਚੀਰਨਾ ਹੀ ਕਿਹਾ ਜਾਂਦਾ ਵੀ ਸਾਗ ਚੀਰਦੇ ਆ। ਤੇ ਇੱਧਰ ਜੀ ਹਰਫ ਮੇਰੀ ਹੈਲਪ ਕਰਾਉਂਦਾ ਸੀ। ਮੈਂ ਹਰਫ ਨੂੰ ਕਿਹਾ ਸੀ ਵੀ ਸਾਗ ਵਾਹਵਾ ਗਾ ਤੇ ਤੂੰ ਮੇਰੇ ਨਾਲ ਹੈਲਪ ਕਰਾ ਦੇ। ਜਿਹੜੀਆਂ ਗੰਦਲਾਂ ਉਹਨਾਂ ਨੂੰ ਮੈਂ ਛਿੱਲ ਰਹੀ ਸੀਗੀ, ਕਿਉਂਕਿ ਜਦੋਂ ਆਪਾਂ ਛਿੱਲ ਕੇ ਗੰਦਲਾਂ ਇਸ ਤਰੀਕੇ ਨਾਲ ਬਣਾਉਣੇ ਆ ਨਾ, ਕਈ ਲੋਕ ਤਾਂ ਬਿਨਾਂ ਛਿੱਲੇ ਚੀਰ ਲੈਂਦੇ ਆ, ਪਰ ਜੇਕਰ ਛਿੱਲ ਕੇ ਗੰਦਲਾਂ ਨੂੰ ਆਪਾਂ ਇਸ ਤਰੀਕੇ ਨਾਲ ਸਾਗ ਬਣਾਉਣੇ ਆ ਤਾਂ ਬਾਅਦ ਵਿੱਚ ਜਦੋਂ ਆਪਾਂ ਘੋਟਦੇ ਆ, ਬਿਲਕੁਲ ਮਲਾਈ ਦੀ ਤਰ੍ਹਾਂ ਘੋਟ ਕੇ ਜਿਹੜਾ ਸਾਗ ਤਿਆਰ ਹੁੰਦਾ। ਤੇ ਮੈਂ ਹਰਫ ਨੂੰ ਸਿਖਾਉਂਦੀ ਸੀ ਕਿਉਂਕਿ ਇਹਨੂੰ ਇੰਨਾ ਪਤਾ ਨਹੀਂ ਸੀਗਾ ਵੀ ਕਿਸ ਤਰੀਕੇ ਨਾਲ ਗੰਦਲਾਂ ਨੂੰ ਸਾਫ਼ ਕਰਨਾ। ਸੋ ਸਾਰੀਆਂ ਗੰਦਲਾਂ ਜਿਹੜੀਆਂ ਇੱਧਰ ਮੈਂ ਸਾਫ਼ ਕਰ ਲਈਆਂ, ਤੁਸੀਂ ਦੇਖ ਸਕਦੇ ਹੋ ਜੀ, ਇਸ ਤਰੀਕੇ ਨਾਲ ਮੈਂ ਛਿੱਲ ਲਈਆਂ। ਤੇ ਜਿਹੜੇ ਐਕਸਟਰਾ ਪੱਤੇ ਸੀਗੇ ਉਹ ਆਪਾਂ ਅਲੱਗ ਕਰਤੇ। ਦੇਖੋ ਚੰਗੇ ਤਰੀਕੇ ਨਾਲ ਸਾਗ ਨੂੰ ਆਪਾਂ ਸਾਫ਼ ਕਰ ਲਿਆ। ਇੰਨੀ ਸਫਾਈ ਦੇ ਨਾਲ ਜੇਕਰ ਆਪਾਂ ਸਾਗ ਬਣਾਉਣੇ ਆ ਨਾ, ਸਾਗ ਦੇਖਣ 'ਚ ਵੀ ਸੋਹਣਾ ਲੱਗਦਾ ਤੇ ਸਵਾਦ ਤਾਂ ਬਹੁਤ ਲੱਗਦਾ। ਤੇ ਚਲੋ ਜੀ ਸਾਗ ਨੂੰ ਹੁਣ ਆਪਾਂ ਚੀਰ ਲੈਂਦੇ ਆ। ਤੇ ਇੱਧਰ ਜੀ ਸਾਗ ਹੈ ਜਿਹੜਾ ਆਪਾਂ ਚੀਰ ਕੇ ਤਿਆਰ ਕਰ ਲਿਆ ਤੇ ਧਨੀਆ ਤੇ ਮੇਥੇ ਵੀ ਇੱਕ ਥਾਲ ਦੇ ਵਿੱਚ ਰੱਖ ਲਏ ਤੇ ਇਹ ਹੈਗੀ ਆਪਣੇ ਕੋਲੇ ਪਾਲਕ। ਤੇ ਬਸ ਜੀ ਪਾਣੀ ਗਰਮ ਹੋ ਗਿਆ ਤੇ ਇੱਧਰ ਮੈਂ ਕਿਹਾ ਲਸਣ ਛਿੱਲ ਲਾਂ ਮੈਂ, ਫਿਰ ਬਾਅਦ ਵਿੱਚ ਆਪਾਂ ਸਾਗ ਹੈ ਸਾਰਾ ਪਤੀਲੀ 'ਚ ਪਾ ਦਿਆਂਗੇ। ਤੇ ਤਕਦੀਰ ਵੀ ਥੋੜਾ ਥੋੜਾ ਰੋਈ ਜਾਂਦੀ ਹੈ, ਬਸ ਇਹਨੂੰ ਵੀ ਮੈਂ ਚੱਕਣਾਗਾ। ਤੇ ਬਾਹਲਾ ਸਮਾਂ ਲੱਗ ਜਾਂਦਾ ਸਾਗ ਨੂੰ ਬਣਾਉਣ 'ਤੇ, ਮਿਹਨਤ ਬਹੁਤ ਲੱਗਦੀ ਹੈ। ਤੁਹਾਡੇ ਘਰੇ ਜੋ ਵੀ ਬੰਦਾ ਸਾਗ ਬਣਾਉਂਦਾ ਨਾ, ਜੋ ਵੀ ਇਨਸਾਨ ਸਾਗ ਬਣਾਉਂਦਾ, ਉਹਦੀ ਤਾਰੀਫ ਜ਼ਰੂਰ ਕਰਿਆ ਕਰੋ, ਕਿਉਂਕਿ ਸਾਗ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਮੰਮਾ ਕੋਲ ਆਉਣਾ ਜੀ, ਉਧਰ ਸਾਰਿਆਂ ਨੂੰ ਹੈਲੋ ਕਹਿ ਦੇ, ਹੈਲੋ ਕਹਿ ਦੇ ਕਿ ਅੱਜ ਅਸੀਂ ਸਾਗ ਬਣਾ ਰਹੇ ਹਾਂ। ਨਹੀਂ ਖਾਣਾ ਸਾਗ? ਨਹੀਂ ਖਾਣਾ, ਕਹਿੰਦੀ ਨਹੀਂ ਖਾਣਾ ਸਾਗ।
ਤੇ ਹੁਣ ਜੀ ਪਤੀਲੀ ਦੇ ਵਿੱਚ ਪਾਣੀ ਹੈ ਜਿਹੜਾ ਆਪਾਂ ਗਰਮ ਕਰ ਲਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਾਗ। ਸਾਗ ਆਪਣੇ ਕੋਲੇ ਵਾਹਵਾ ਸਾਰਾ ਹੈਗਾ, ਪਰ ਪਤੀਲੀ ਏਡੀ ਕੀ ਵੱਡੀ ਆ ਆਪਣੇ ਕੋਲੇ। ਸੋ ਇਹਦੇ ਵਿੱਚ ਸਾਗ ਹੈ ਜਿਹੜਾ ਆਪਾਂ ਪਹਿਲਾਂ ਥੋੜ੍ਹਾ ਜਿਹਾ ਐਡ ਕਰਾਂਗੇ ਤੇ ਜਿਵੇਂ ਜਿਵੇਂ ਸਾਗ ਥੋੜ੍ਹਾ ਜਿਹਾ ਪੱਕੂਗਾ, ਥੋੜ੍ਹਾ ਜਿਹਾ ਨਰਮ ਹੋਊਗਾ, ਫਿਰ ਉਸ ਤੋਂ ਬਾਅਦ ਆਪਣੇ ਆਪ ਇਹਦੇ ਵਿੱਚ ਜਗ੍ਹਾ ਬਣ ਜੂਗੀ ਤਾਂ ਆਪਾਂ ਦੂਜਾ ਸਾਗ ਵੀ ਹੈ ਜਿਹੜਾ ਐਡ ਕਰ ਦਿਆਂਗੇ। ਥੋੜ੍ਹਾ ਜਿਹਾ ਪਹਿਲਾਂ ਮੈਂ ਸਾਗ ਐਡ ਕਰਤਾ ਤੇ ਥੋੜ੍ਹਾ ਜਿਹਾ ਧਨੀਆ ਤੇ ਮੇਥੇ ਤੇ ਪਾਲਕ ਐਡ ਕਰ ਦਿਆਂਗੇ ਆਪਾਂ, ਤੇ ਥੋੜ੍ਹਾ ਜਿਹਾ ਸਾਗ ਨੂੰ ਆਪਾਂ ਸੈੱਟ ਕਰ ਦਿਆਂਗੇ ਤੇ ਜਿਹੜੀਆਂ ਦੂਜੀਆਂ ਚੀਜ਼ਾਂ ਰਹਿ ਗਈਆਂ ਉਹਨਾਂ ਨੂੰ ਵੀ ਆਪਾਂ ਐਡ ਕਰ ਦਿਆਂਗੇ, ਯਾਨੀ ਕਿ ਸਾਰਾ ਸਾਗ ਆਪਾਂ ਇਸੇ ਪਤੀਲੀ ਦੇ ਵਿੱਚ ਰਿੰਨਾਂਗੇ। ਤੇ ਕਈ ਲੋਕ ਜੀ ਕੁੱਕਰ ਦੇ ਵਿੱਚ ਵੀ ਸਾਗ ਬਣਾ ਲੈਂਦੇ ਆ ਵੀ ਸੱਤ ਅੱਠ ਸੀਟੀਆਂ ਲਵਾਤੀਆਂ ਤੇ ਸਾਗ ਬਣ ਗਿਆ। ਬਣ ਤਾਂ ਛੇਤੀ ਜਾਂਦਾ, ਸਾਗ ਬਣ ਵੀ ਜਾਂਦਾ, ਪਰ ਸਾਗ ਜਿੰਨਾ ਟੇਸਟੀ ਪਤੀਲੀ ਦੇ ਵਿੱਚ ਚੁੱਲ੍ਹੇ 'ਤੇ ਬਣਾ ਕੇ ਆਪਾਂ ਤਿਆਰ ਕਰਦੇ ਹਾਂ, ਢਾਈ ਤਿੰਨ ਘੰਟੇ ਰਿੰਨ ਕੇ ਤਿਆਰ ਕਰਦੇ ਹਾਂ, ਓਨਾ ਸਵਾਦ ਕੁੱਕਰ ਦੇ ਵਿੱਚ ਨਹੀਂ ਬਣਦਾ। ਤੇ ਇਸ ਤਰੀਕੇ ਨਾਲ ਸਾਗ ਦੇਖੋ ਜੀ, ਆਪਾਂ ਪਹਿਲਾਂ ਜਿਹੜਾ ਪਾਤਾ ਸੀ ਪਤੀਲੀ ਦੇ ਵਿੱਚ, ਹੁਣ ਇਹਦੇ ਵਿੱਚ ਜਗ੍ਹਾ ਬਣ ਗਈ ਹੈ ਤੇ ਆਪਾਂ ਦੂਜਾ ਸਾਗ ਵੀ ਐਡ ਕਰ ਦਿਆਂਗੇ। ਤੇ ਹੁਣ ਜੀ ਆਪਾਂ ਸਾਗ ਦੇ ਵਿੱਚ ਜਿਹੜਾ ਪਾਣੀ ਐਡ ਕਰਨਾ ਨਾ ਬਾਅਦ ਵਿੱਚ, ਉਹ ਆਪਾਂ ਗਰਮ ਹੀ ਐਡ ਕਰਨਾ ਹੁੰਦਾ ਹੈਗਾ। ਤੇ ਆਪਾਂ ਨਾ ਪਾਣੀ ਸਾਗ ਵਾਲੀ ਪਤੀਲੀ ਦੇ ਉੱਤੇ ਇਸ ਤਰੀਕੇ ਨਾਲ ਕਿਸੇ ਬਰਤਨ 'ਚ ਰੱਖ ਦਿਆਂਗੇ ਵੀ ਨਾਲ ਦੀ ਨਾਲ ਇਹ ਗਰਮ ਹੋਈ ਚੱਲੂਗਾ। ਤੇ ਸਾਗ ਤੁਸੀਂ ਦੇਖ ਸਕਦੇ ਹੋ ਜੀ ਰਿੱਝਣਾ ਸਟਾਰਟ ਹੋ ਗਿਆ। ਅੱਗ ਹੈ ਜਿਹੜੀ ਆਪਾਂ ਫੁੱਲ ਰੱਖਣੀ ਹੈ, ਲੱਕੜਾਂ ਜਿਹੜੀਆਂ ਵਾਹਵਾ ਲੱਗ ਜਾਂਦੀਆਂ ਜਿੱਦੇ ਆਪਾਂ ਸਾਗ ਬਣਾਉਣੇ ਆ ਤੇ ਸਾਰਾ ਦਿਨ ਲੱਗ ਜਾਂਦਾ। ਸੋ ਹੁਣ ਜਿਹੜਾ ਆਪਾਂ ਪਾਣੀ ਗਰਮ ਕੀਤਾ ਸੀਗਾ ਉਹ ਆਪਾਂ ਪਾਣੀ ਇਹਦੇ ਵਿੱਚ ਪਾ ਦਿਆਂਗੇ, ਅੱਧੇ ਲੀਟਰ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਤੇ ਸਾਗ ਨੂੰ ਦੁਬਾਰਾ ਤੋਂ ਪੱਕਣ ਦੇਵਾਂਗੇ। ਤੇ ਇੱਧਰ ਜੀ ਹਰਫ ਤਕਦੀਰ ਨੂੰ ਖਿਡਾਈ ਜਾਂਦਾ ਸੀਗਾ। ਹੁਣ ਜਿਵੇਂ ਅੱਜ ਮੈਂ ਸਾਗ ਬਣਾ ਲਿਆ, ਨਹੀਂ ਪਤਾ ਵੀ ਕਿੰਨੇ ਕੁ ਦਿਨਾਂ ਨੂੰ ਮੇਰਾ ਦੁਬਾਰਾ ਟਾਈਮ ਲੱਗੂਗਾ ਸਾਗ ਬਣਾਉਣ ਦਾ, ਕਿਉਂਕਿ ਸਾਗ ਦੇ ਲਈ ਸਾਰਾ ਦਿਨ ਚਾਹੀਦਾ ਤੇ ਪਰ ਬੱਚਿਆਂ ਦੇ ਨਾਲ ਇੰਨਾ ਸਮਾਂ ਨਹੀਂ ਮਿਲਦਾ, ਕਿਉਂਕਿ ਘਰ ਦੇ ਹੋਰ ਵੀ ਬਹੁਤ ਕੰਮ ਹੁੰਦੇ ਆ। ਤੇ ਇਸ ਕਰਕੇ ਆ ਜਿਹੜਾ ਫਿਰ ਮੈਂ ਅੱਜ ਵੀ ਮਸਾਂ ਟਾਈਮ ਕੱਢਿਆ ਗਾ, ਕਿਉਂਕਿ ਹਰਫ ਨੂੰ ਮੈਂ ਕਿਹਾ ਵੀ ਤੂੰ ਤਕਦੀਰ ਨੂੰ ਸਾਂਭ ਲਈ ਤੇ ਮੈਂ ਸਾਗ ਬਣਾ ਲੂੰਗੀ। ਹੁਣ ਜਿਵੇਂ ਮੈਂ ਸਾਗ ਹੈ ਜਿਹੜਾ ਉਹ ਕਰਦ ਦੇ ਨਾਲ ਕੱਟਦੀ ਹੁੰਦੀ ਹਾਂ, ਕਿਉਂਕਿ ਦਾਤ ਨਾਲ ਇੰਨਾ ਕਦੇ ਮੈਂ ਚੀਰਿਆ ਨਹੀਂ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਵੈਸੇ ਮਸ਼ੀਨ ਦੇ ਨਾਲ ਸਮਾਂ ਬਹੁਤ ਘੱਟ ਲੱਗਦਾ। ਤੇ ਇੱਧਰ ਤਕਦੀਰ ਨੂੰ ਮੈਂ ਗੋਦੀ 'ਚ ਬਿਠਾਈ ਬੈਠੀ ਸੀ, ਲਸਣ ਛਿੱਲੀ ਜਾਂਦੀ ਸੀਗੀ। ਤੇ ਹਰਫ ਨੇ ਨਾ ਮੇਰੀ ਵੈਸੇ ਹੀ ਵੀਡੀਓ ਬਣਾਈ ਸੀ, ਸੋ ਇਹ ਕਲਿੱਪ ਮੈਂ ਵਿੱਚ ਐਡ ਕਰਤੀ, ਮੈਨੂੰ ਨਹੀਂ ਪਤਾ ਸੀ ਉਹ ਵੀਡੀਓ ਬਣਾਈ ਜਾਂਦਾ। ਤੇ ਇੱਧਰ ਮੈਂ ਸਾਗ ਦੇਖ ਰਹੀ ਸੀਗੀ ਤੇ ਅੱਗ ਵੀ ਦੇਖੋ ਕੋਲੇ ਬੈਠ ਕੇ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਵੀ ਅੱਗ ਵਧੀਆ ਚੱਲੀ ਜਾਵੇ, ਕਿਉਂਕਿ ਸਾਗ ਨੂੰ ਆਪਾਂ ਵਾਹਵਾ ਟਾਈਮ ਜੇ ਰਿੰਨਾਂਗੇ ਫੇਰ ਹੀ ਸਵਾਦ ਬਣਦਾ। ਹੁਣ ਜਿਵੇਂ ਆਪਾਂ ਥੋੜ੍ਹੀਆਂ ਜਿਹੀਆਂ ਲੱਕੜਾਂ ਲਾਤੀਆਂ ਤੇ ਥੋੜ੍ਹਾ ਜਿਹਾ ਚਿਰ ਸਾਗ ਨੂੰ ਰਿੰਨ ਲਿਆ, ਫਿਰ ਇੰਨਾ ਸਵਾਦ ਨਹੀਂ ਬਣਦਾ। ਵੀ ਜਿਵੇਂ ਅੱਧਾ ਕੁ ਘੰਟਾ ਜਾਂ ਘੰਟਾ ਕੁ ਆਪਾਂ ਸਾਗ ਨੂੰ ਚੁੱਲ੍ਹੇ 'ਤੇ ਰੱਖਤਾ ਤੇ ਆਪਾਂ ਕਹਿਤਾ ਵੀ ਸਾਗ ਬਣ ਗਿਆ, ਨਰਮ ਹੋ ਗਿਆ, ਵੀ ਹੁਣ ਘੋਟ ਲਈਏ, ਨਹੀਂ।
ਸਾਗ ਜ਼ਿਆਦਾ ਸਮਾਂ ਰਿੰਨ ਕੇ ਹੀ ਸਵਾਦ ਬਣਦਾ ਗਾ ਅਤੇ ਮੈਂ ਇਹਦੇ ਵਿੱਚ ਨਮਕ ਹੈ ਜਿਹੜਾ ਉਹ ਪਾਤਾ ਸੀਗਾ ਸਵਾਦ ਅਨੁਸਾਰ। ਇਹਦੇ ਵਿੱਚ ਹਲਦੀ ਜਾਂ ਕੋਈ ਗਰਮ ਮਸਾਲਾ, ਹੋਰ ਮਸਾਲੇ ਬਿਲਕੁਲ ਨਹੀਂ ਆਪਾਂ ਪਾਉਂਦੇ, ਕਿਉਂਕਿ ਸਾਗ ਆਪਣੇ ਆਪ ਦੇ ਵਿੱਚ ਹੀ ਬਹੁਤ ਸਵਾਦ ਬਣ ਕੇ ਤਿਆਰ ਹੁੰਦਾ। ਇਹਨੂੰ ਜ਼ਿਆਦਾ ਮਸਾਲਿਆਂ ਦੀ ਜਾਂ ਤੜਕਿਆਂ ਦੀ ਬਿਲਕੁਲ ਜ਼ਰੂਰਤ ਨਹੀਂ ਹੁੰਦੀ ਜੀ। ਅਤੇ ਹੁਣ ਇੱਧਰ ਆਪਣੇ ਕੋਲੇ ਹੈਗੀਆਂ ਹਰੀਆਂ ਮਿਰਚਾਂ ਅਤੇ ਆਪਣੇ ਕੋਲੇ ਲਸਣ ਹੈ। ਲਸਣ ਨੂੰ ਆਪਾਂ ਛਿੱਲ ਕੇ ਬਰੀਕ ਕੱਟ ਲਿਆ ਸੀ ਅਤੇ ਇਹ ਹੈਗਾ ਅਦਰਕ। ਸੋ ਇਹਨੂੰ ਮੈਂ ਕੂੰਡੇ ਦੇ ਵਿੱਚ ਹੀ ਰਗੜ ਲੂੰਗੀ। ਜੇ ਤਾਂ ਆਪਾਂ ਸਾਗ ਜਦੋਂ ਨਾਲ ਦੀ ਨਾਲ ਚੁੱਲ੍ਹੇ 'ਤੇ ਰੱਖ ਦਿੰਦੇ ਹਾਂ, ਪਤੀਲੀ 'ਚ ਪਾ ਕੇ ਨਾਲ ਦੀ ਨਾਲ ਐਡ ਕਰ ਦਈਏ, ਤਾਂ ਆਪਾਂ ਕੱਟ ਕੇ ਵੀ ਐਡ ਕਰ ਸਕਦੇ ਹਾਂ। ਹੁਣ ਜਿਵੇਂ ਮੈਨੂੰ ਬੱਚਿਆਂ ਦੇ ਨਾਲ ਹੋਰ ਵੀ ਕੰਮ ਕਰਨੇ ਪੈਂਦੇ ਆ ਘਰੇ, ਹੈ ਨਾ, ਅਤੇ ਮੈਂ ਸਾਗ ਨੂੰ ਇਸ ਤਰੀਕੇ ਨਾਲ ਚੁੱਲ੍ਹੇ 'ਤੇ ਰੱਖ ਗਈ ਸੀਗੀ ਅਤੇ ਲਸਣ ਵੀ ਮੈਨੂੰ ਵਾਹਵਾ ਟਾਈਮ ਲੱਗ ਗਿਆ ਛਿੱਲਣ ਦੇ ਲਈ, ਫਿਰ ਮੈਂ ਇਹਦੇ ਵਿੱਚ ਕੁੱਟ ਕੇ ਐਡ ਕਰ ਦੂੰਗੀ। ਜਿਵੇਂ ਪੰਜਾਹ ਕੁ ਪਰਸੈਂਟ ਸਾਗ ਪੱਕ ਗਿਆ, ਉਸ ਤੋਂ ਬਾਅਦ ਮੈਂ ਇਸ ਤਰੀਕੇ ਨਾਲ ਇਹਦੀ ਪੇਸਟ ਬਣਾ ਲਈ ਅਤੇ ਇਹ ਮੈਂ ਐਡ ਕਰਤੀ। ਵੈਸੇ ਮੈਂ ਨਾ ਅਦਰਕ ਲਸਣ ਜ਼ਿਆਦਾ ਨਹੀਂ ਐਡ ਕਰਦੀ ਹੁੰਦੀ ਸਾਗ ਦੇ ਵਿੱਚ। ਆਪਣਾ ਆਪਣਾ ਸਵਾਦ ਅਨੁਸਾਰ ਤੁਸੀਂ ਆ ਜਿਹੜਾ ਵੀ ਐਡ ਕਰ ਸਕਦੇ ਹੋ, ਆਪਣਾ ਆਪਣਾ ਟੇਸਟ ਹੁੰਦਾ ਹਰ ਇੱਕ ਦਾ। ਕਈ ਲੋਕ ਜ਼ਿਆਦਾ ਅਦਰਕ ਲਸਣ ਐਡ ਕਰਦੇ ਆ, ਪਰ ਮੈਂ ਜ਼ਿਆਦਾ ਨਹੀਂ ਐਡ ਕਰਦੀ ਹੁੰਦੀ। ਹੁਣ ਇਹਨੂੰ ਮਿਕਸ ਕਰਤਾ ਅਤੇ ਹੁਣ ਆਪਾਂ ਸਾਗ ਨੂੰ ਆ ਜਿਹੜਾ ਰਿੱਝਣ ਦੇਵਾਂਗੇ। ਹੁਣ ਆਪਾਂ ਹੋਰ ਕੰਮ ਕਰ ਲੈਂਦੇ ਹਾਂ ਘਰ ਦੇ।
ਤੇ ਹੁਣ ਜੀ ਸਾਗ ਆ ਜਿਹੜਾ ਬਣ ਗਿਆ ਬਿਲਕੁਲ। ਆਪਾਂ ਨੂੰ ਪੂਰੇ ਤਿੰਨ ਘੰਟੇ ਹੋ ਗਏ, ਬਸ ਪੰਦਰਾਂ ਕੁ ਮਿੰਟ ਘੱਟ ਤਿੰਨ ਘੰਟੇ ਦੇ, ਯਾਨੀ ਕਿ ਪੌਣੇ ਤਿੰਨ ਘੰਟੇ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਰਿੰਨ ਲਿਆ। ਦੇਖੋ ਸਾਗ ਨੂੰ, ਬਹੁਤ ਹੀ ਵਧੀਆ ਇਹ ਬਣ ਗਿਆ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਹੁਣ ਆਪਾਂ ਇਹਨੂੰ ਘੋਟ ਲੈਂਦੇ ਹੈਗੇ, ਥੱਲੇ ਉਤਾਰ ਲੈਂਦੇ ਆ ਪਤੀਲੀ ਨੂੰ।
ਤੇ ਹੁਣ ਜੀ ਸਾਗ ਦੇ ਵਿੱਚ ਆਲਣ ਹੈ ਜਿਹੜਾ ਉਹ ਆਪਾਂ ਬੇਸਣ ਦਾ ਪਾਵਾਂਗੇ। ਬੇਸਣ ਨੂੰ ਪਾਣੀ ਦੇ ਵਿੱਚ ਹੈ ਜਿਹੜਾ ਘੋਲ ਲਿਆ। ਗਰਮ ਹੈ, ਇਸ ਤਰੀਕੇ ਨਾਲ ਨਾ ਆਪਾਂ ਧਿਆਨ ਨਾਲ ਘੋਟਾਂਗੇ ਥੋੜ੍ਹਾ ਜਿਹਾ। ਤੇ ਇਹਦੇ ਵਾਸਤੇ ਬਹੁਤ ਮਿਹਨਤ ਦੀ ਜ਼ਰੂਰਤ ਹੈਗੀ। ਜਿੰਨਾ ਵਧੀਆ ਸਾਗ ਆਪਾਂ ਘੋਟ ਕੇ ਤਿਆਰ ਕਰਾਂਗੇ ਨਾ, ਉਨਾ ਹੀ ਸੋਹਣਾ ਲੱਗਦਾ ਅਤੇ ਉਸ ਤੋਂ ਜ਼ਿਆਦਾ ਟੇਸਟੀ ਲੱਗਦਾ।
ਤੇ ਹੁਣ ਜੀ ਗਰਮਾ ਗਰਮ ਸਾਗ ਬਿਲਕੁਲ ਬਣ ਕੇ ਹੋ ਗਿਆ ਤਿਆਰ ਹੈ ਤੇ ਆਪਾਂ ਦੇਸੀ ਘਿਓ ਦੇ ਨਾਲ ਇਹਨੂੰ ਸਰਵ ਕਰ ਲਾਂਗੇ ਜਾਂ ਫਿਰ ਮੱਖਣੀ ਦੇ ਨਾਲ, ਇਹ ਬਹੁਤ ਸਵਾਦ ਲੱਗਦਾ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ ਜੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਜੇਕਰ ਆਪਣੇ ਚੈਨਲ ਤੇ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਤੇ ਆਪਾਂ ਮਿਲਾਂਗੇ ਜੀ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।